ਸੇਵਾ ਸਿੰਘ ਜੀ।
ਮੈਂ ਉਹ ਕੁੜੀ ਦਾ ਚਾਚਾ ਵਾਂ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਮੁਹੰਮਦ ਸ਼ਰੀਫ ਹੈ, ਪਿੰਡ ਮੇਰਾ ਭੈਰੋ ਮੁੰਨਾ ਵਾ। ਅਸੀਂ ਕੂਮ ਕਲਾਂ ਤੇ ਰਹਿਣ ਵਾਲੇ ਆ।
ਠੀਕ ਹੈ।
ਠੀਕ ਹੈ, ਕੁੜੀ ਵਿਆਹੀ ਹੋਈ ਸੀ ਤੇ ਸਾਡੇ ਨਾਲ ਅਸੀਂ ਇੱਥੇ ਆਪਣੇ ਲਾਏ ਸੀਗੇ, ਪਟੀਸ਼ਨ ਲਾਈ ਸੀਗੀ ਤੁਹਾਨੂੰ ਵਿਆਹ ਨਹੀਂ ਹੋਊਗਾ। ਅਸੀਂ ਹਾਈ ਕੋਰਟ ਵੀ ਲਾ ਕੇ ਆਏ ਅਸੀਂ।
ਇਹ ਕਿੰਨੇ ਵਜੇ ਦਾ ਘਟਨਾ ਜਿਹੜੀ ਰੋਲਾ ਪਿਆ ਅੰਦਰ?
ਰੌਲਾ ਪਿਓ ਤੇ ਮਾਤਾ ਅੰਦਰ ਬੁਹਾਲੇ ਵੀ ਤੁਹਾਨੂੰ ਕੁੜੀ ਨਾਲ ਮਿਲਾਉਂਦੇ ਆ, ਕੋਈ ਨਹੀਂ ਮਿਲਾਇਆ ਹੈਗਾ। ਉਲਟਾ ਉਹਦਾ ਡੰਡੇ ਸੋਟੀਆਂ ਸ਼ੁਰੂ ਕਰਤੀਆਂ ਮੁਲਾਜ਼ਮਾਂ ਨੇ। ਠੀਕ ਹੈ, ਕੋਰਟ ਦੇ ਅੰਦਰ ਬਾਹਰ, ਅੱਜ ਦਾ ਕੋਰਟ ਦੇ ਅੰਦਰ ਜੱਜ ਸਾਹਿਬ ਕਹਿੰਦੇ ਬਾਹਰ ਮਾਰਿਆ। ਠੀਕ ਹੈ, ਮਾਰ ਕੁਟਾਈ ਸ਼ੁਰੂ ਕਰਤੀ। ਪਹਿਲਾਂ ਕਹਿੰਦੇ ਕੋਰਟ ਮੈਰਿਜ ਕਰਾਉਣ ਆ ਗਏ, ਕੁੜੀ ਵਿਆਹੀ ਹੋਈ, ਉਹ ਮੁੰਡਾ ਹੋਰ ਧਰਮ ਦਾ ਵਾ ਤੇ ਅਸੀਂ ਹੋਰ ਧਰਮ ਦੇ ਆ, ਰੌਲਾ ਇਹ ਹੈ ਸਾਡਾ। ਠੀਕ ਹੈ, ਸਾਡੇ ਨਾਲ ਪੰਚਾਇਤ ਨੇ ਉੱਥੇ ਟਾਈਮ ਲਿਆ ਸੀਗਾ ਵੀ ਤੁਹਾਡੀ ਕੁੜੀ ਵਾਪਸ ਕਰ ਦਿਆਂਗੇ, ਕੋਈ ਪਰਚਾ ਨਾ ਕਰਿਓ। ਅਸੀਂ ਕਿਹਾ ਬਿਲਕੁਲ ਠੀਕ ਹੈ, ਸਾਡੀ ਕੁੜੀ ਵਾਪਸ ਕਰ ਦਿਓ, ਅਸੀਂ ਕੋਈ ਪਰਚਾ ਨਹੀਂ ਕਰਦੇ ਹੈਗੇ।
ਵਿਆਹ ਕਰਾਉਣ ਆਏ ਸੀਗੇ?
ਕੁੜੀ ਦਾ ਮੁੰਡਾ ਵਿਆਹ ਕਰਾਉਣ ਆ ਕੇ ਉਰੇ।
ਠੀਕ ਹੈ, ਤੇ ਮੁੰਡੇ ਦਾ ਕੀ ਨਾਮ ਹੈ ਜਿਹੜਾ?
ਮੁੰਡੇ ਦਾ ਨਾਮ ਜਿਹੜਾ ਵਿਆਹ ਕਰਾਉਣ ਆਇਆ, ਉਹਦਾ ਨਾਮ ਮੱਖਣ ਸਿੰਘ ਆ।
ਮਤਲਬ ਉਹ ਹਿੰਦੂ ਧਰਮ ਤੋਂ, ਤੁਸੀਂ ਮੁਸਲਮਾਨ?
ਜੀ, ਅਸੀਂ ਗੁੱਜਰ। ਹਾਂਜੀ।
ਧਰਮ ਨੂੰ ਲੈ ਕੇ ਰੋਲਾ ਸੀਗਾ?
ਠੀਕ ਹੈ, ਨਹੀਂ ਕੁੜੀ ਵਿਆਹੀ ਹੋਈ ਹੈ ਸਰ।
ਅੱਛਾ, ਵਿਆਹੀ ਹੋਈ ਕੁੜੀ।
2 ਮਹੀਨੇ ਨੂੰ ਕੁੜੀ ਤੋਰਨੀ ਆ, 12 12 ਨੂੰ ਵਿਆਹ ਹੋਇਆ, 23 ਨੂੰ। ਹਾਂਜੀ, ਆ 2 ਮਹੀਨੇ ਨੂੰ ਤੋਰਨੀ ਸੀਗੀ ਕੁੜੀ। ਇਹ ਚੱਕਰ ਹੈ। ਹੁਣ ਦੱਸੋ।
ਜਿਹੜਾ ਰੋਲਾ ਪਿਆ ਇੱਥੇ, ਰੋਲਾ ਪਾਇਆ ਗਿਆ?
ਸਾਨੂੰ ਬਾਅਦ 'ਚ ਫੋਨ ਗਿਆ ਵੀ ਤੁਹਾਡਾ ਬੰਦਾ ਪੂਰਾ ਹੋ ਗਿਆ, ਤਾਂ ਸਾਨੂੰ ਇੱਥੇ ਆਉਣਾ ਪਿਆ।
ਰੋਲਾ ਪਾਇਆ ਗਿਆ?
ਘਟਨਾ ਤੋਂ ਬਾਅਦ ਮੈਂ ਪਹੁੰਚਿਆ ਇੱਥੇ।
ਨਹੀਂ, ਮੁੰਡੇ ਦੇ ਘਰ ਵਾਲਿਆਂ ਵੱਲੋਂ ਰੋਲਾ ਪਾਇਆ ਗਿਆ?
ਹਾਂਜੀ।
ਇਹ ਕਿੱਥੇ ਦਾ ਮੁੰਡਾ, ਕਿੱਥੇ ਦਾ ਰਹਿਣ ਵਾਲਾ?
ਮੁੰਡਾ ਮਿਆਣੀ ਦਾ ਰਹਿਣ ਵਾਲਾ ਹੈ।
ਮੁੰਡੇ ਦੀ ਉਮਰ ਕਿੰਨੀ ਹੈ?
ਉਹ ਪਤਾ ਨਹੀਂ, ਸਾਨੂੰ ਨੀ ਪਤਾ, ਫੈਕਟਰੀ ਕਰਦਾ ਕੰਮ ਕੁਮ ਕਰ।
ਕਿੰਨੀ ਉਮਰ ਹੈ?
ਕੁੜੀ ਦੀ? ਕੁੜੀ 18 19 ਸਾਲ ਦੀ ਹੋਊਗੀ।
ਅੰਦਰ ਤੁਹਾਡੇ ਤੇ ਲਾਠੀ ਚਾਰਜ ਹੋਇਆ ਅੰਦਰ?
ਕੁੜੀਆਂ ਨੇ ਕੁੜੀਆਂ ਮਾਰੀਆਂ ਮੋਰੀਆਂ ਮੁਲਾਜ਼ਮਾਂ ਮੁਲਾਜ਼ਮਾਂ।
ਜਿਹੜੇ ਬੇਹੋਸ਼ ਹੋਏ ਆ, ਉਹਨਾਂ ਦਾ ਕੀ ਨਾਮ ਹੈ?
ਉਹ ਸਿਪਾਹੀ ਦੇ ਨੇ ਕੁੜੀ ਦਾ, ਜਿਹੜਾ ਕੁੜੀ ਵਿਆਹ ਕਰਨ ਆਈ ਹੈ।
ਬੇਹੋਸ਼ ਹੋ ਕੇ ਜਿਹਨਾਂ ਨੂੰ ਹੁਣ ਲੈ ਕੇ ਗਏ?
ਉਹ ਕੁੜੀ ਦਾ ਪਿਓ ਹੈ।
ਕੁੜੀ ਦਾ ਕੀ ਨਾਮ ਹੈ ਉਹਨਾਂ ਦਾ?
ਸਿਪਾਹੀ ਦੀਨ।
ਅੱਛਾ, ਉਹ ਬੇਹੋਸ਼ ਕਿੱਦਾਂ ਹੋ ਗਏ?
ਪਤਾ ਨਹੀਂ ਅੰਦਰ ਹੀ, ਉਹ ਪਤਾ ਨਹੀਂ ਅੰਦਰ ਇਹ ਸੀਗੇ ਮੌਕੇ ਤੇ। ਮੈਂ ਤਾਂ ਬਾਅਦ ਜਦੋਂ ਫੋਨ ਕੀਤਾ, ਕਾਲ ਕੀਤਾ, ਅਸੀਂ ਘਰੋਂ ਆਏ ਹਾਂ।
ਹੁਣ ਤਬੀਅਤ ਠੀਕ ਹੈ ਉਹਨਾਂ ਦੀ?
ਹੁਣ ਲੈ ਕੇ ਗਿਆ ਇੱਥੋਂ।
ਇੱਕੋ ਹੀ ਬੰਦਾ ਜਿਹੜਾ ਜਿਹਨੇ ਸੱਟਾਂ ਵੱਜੀਆਂ?
ਦੋ ਦਿਨ ਪਤਾ ਨਹੀਂ ਅੰਦਰ ਪੁਲਿਸ ਨੇ ਫੜੇ ਐ।
ਫੜੇ ਹੋਏ ਹੋਰ ਬੰਦੇ?
ਹਾਂ, ਅੰਦਰ ਹੈ ਕਿਤੇ ਪੁਲਿਸ ਨੇ ਫੜੇ।
ਜਿਹੜੇ ਬੰਦੇ ਨੂੰ ਇੱਥੋਂ ਲੈ ਕੇ ਗਏ, ਉਹਦਾ ਕੀ ਨਾਮ ਹੈ?
ਸਿਪਾਹੀ ਦੀਨ।
ਭਾਈ ਠੀਕ ਹੈ। ਕੋਰਟ ਪਹੁੰਚੋ? ਕੋਰਟ
ਮੱਖਣ ਸਿੰਘ ਰਹਿ ਗਿਆ ਚੱਕ ਗਿਆ ਮੱਖਣ ਸਿੰਘ। ਮੈਂ ਕੋਰਟ ਵਿੱਚ ਮੇਰੀ ਕੁੜੀ ਵਾਪਸ ਆਣੀ ਚਾਹੀਦੀ ਆ, ਮੈਂ ਵਾਪਸ ਆਣੀ ਚਾਹੀਦੀ ਆ।
ਬੰਦਿਆਂ ਨੇ ਮਾਰਿਆ ਸਾਨੂੰ, ਬੰਦਿਆਂ ਨੇ ਪੁਲਿਸ ਵਾਲੇ ਵਿਕ ਗਈ, ਪੈਸੇ ਖਾ ਕੇ ਮਾਰ ਗਈ ਆ।
ਉਹ ਕਿੰਨੇ ਕੁ ਲੋਕ ਸੀਗੇ?
ਬਹੁਤ ਬੰਦੇ ਸੀ ਅੰਦਰ।
ਸਾਨੂੰ ਧੱਕੇ ਨਾਲ ਮਾਰਿਆ ਗਿਆ।
ਹੋਇਆ ਕੀ ਅੰਦਰ, ਹੋਇਆ ਕੀ ਭਾਈ, ਹੋਇਆ ਕੀ ਹੈ?
ਕੀ ਸੀਗਾ?
ਕੁੜੀ ਨੂੰ ਲੈ ਗਏ ਜ਼ਬਰਦਸਤੀ ਚੱਕ ਕੇ ਜੀ।
ਮੇਰੀ ਕੁੜੀ ਵਾਪਸ ਆਣੀ ਚਾਹੀਦੀ ਆ, ਮੇਰੀ ਕੁੜੀ ਵਾਪਸ ਆਣੀ ਚਾਹੀਦੀ ਆ ਜਨਾਬ।
ਨਹੀਂ, ਵਿਆਹ ਕਰਾਉਣ ਲਈ ਆਏ ਸੀਗੇ? ਹਾਂਜੀ।
ਜਨਾਬ, ਮੇਰੀ ਕੁੜੀ ਵਾਪਸ, ਜਨਾਬ, ਮੇਰੀ ਕੁੜੀ ਵਾਪਸ ਆਣੀ ਚਾਹੀਦੀ ਆ। ਜਨਾਬ, ਮੇਰੀ ਕੁੜੀ ਵਾਪਸ ਆਣੀ ਚਾਹੀਦੀ ਆ। ਜਨਾਬ, ਮੇਰੀ ਕੁੜੀ ਵਿਆਹੀ ਹੋਈ ਚੱਕ ਕੇ ਲਿਆਂਦੀ, ਵਿਆਹੀ ਹੋਈ ਚੱਕ ਕੇ ਲਿਆਂਦੀ ਆ। ਜਨਾਬ, ਮੇਰੀ ਕੁੜੀ ਵਿਆਹੀ ਹੋਈ ਚੱਕ ਕੇ ਲਿਆਂਦੀ ਆ।
ਕੀ ਨਾਮ ਕੀ ਹੈ ਤੁਹਾਡਾ?
ਭਤੀਜੀ ਵਾਸਤੇ। ਮੇਰਾ ਨਾਂ ਬੋਨਾ।
ਕੀ ਹੋਇਆ ਕੀ ਅੱਜ ਇਸ ਕੰਪਲੈਕਸ?
ਅੱਜ ਇਹੀ ਹੋਇਆ, ਅਸੀਂ ਇੱਥੇ ਆਏ ਸੀ, ਅਸੀਂ ਇੱਧਰ ਆਏ ਸੀ ਕੁੜੀ ਵਾਸਤੇ। ਸਾਨੂੰ ਕਿਸੇ ਨੇ ਖਬਰ ਦਿੱਤੀ ਤੇ ਕੁੜੀ ਆਈ ਆ। ਅਸੀਂ ਇੱਥੇ ਆ ਕੇ ਬਹਿ ਗਏ।
ਚੱਲ ਕੁੜੀ ਸਾਨੂੰ ਸਾਡੀ ਸੁਣ ਲੂਗੀ ਕੁੜੀ।
ਅਸੀਂ ਇਹੀ ਕਿਹਾ, ਸਾਨੂੰ ਕੁੜੀ ਨੂੰ ਮਿਲਾ ਦਿਓ। ਮੈਂ ਕੁੜੀ ਦੀ ਚਾਚੀ ਆ। ਅਸੀਂ ਕਿਹਾ ਕੁੜੀ ਨੂੰ ਮਿਲਾ ਦਿਓ। ਅਸੀਂ ਕੋਈ ਕੰਮ ਨਹੀਂ ਕਰਦੇ, ਅਸੀਂ ਚੁੱਪ ਕਰਕੇ ਬਹਿ ਜਾਂਦੇ ਆ। ਸਾਨੂੰ ਮਾਰ, ਹਾਂਜੀ, ਸਾਨੂੰ ਮਾਰ ਕੇ ਮੇਰੇ ਜੇਠ ਨੂੰ ਅੰਦਰ ਲਾਤੇ ਇੱਕ ਨੂੰ, ਸ਼ਬੀਨਾ ਸਾਰੇ ਅੰਦਰ ਕੋਈ ਉਹਨੇ ਮਾਰ
ਮਾਰਿਆ ਕਿੰਨੇ ਆ?
ਦੋ ਦੋਵਾਂ ਨੇ ਮਾਰਿਆ ਸਾਨੂੰ, ਬਹੁਤ ਮਾਰਿਆ।
ਕੇ ਤਿੰਨਾਂ ਜਣਿਆਂ ਨੂੰ ਅੰਦਰ ਲਾਤਾ।
ਲੇਡੀ ਪੁਲਿਸ ਮਾਰ ਸਕਦੀ ਸਾਨੂੰ।
ਪਤਾ ਨਹੀਂ, ਮੈਂ ਇਹੀ ਕਿਹਾ, ਸਰ ਜੀ, ਮੈਨੂੰ ਮਿਲ ਲੈਣ ਦਿਓ, ਮੈਨੂੰ ਕੁੜੀ ਨੂੰ ਮਿਲ ਲੈਣ ਦਿਓ, ਅਸੀਂ ਚੱਲ ਜਾਂਦੇ ਹਾਂ।
ਕਿਉਂ ਮਾਰਿਆ?
ਅਸੀਂ ਹੋਰ ਕੁਛ ਨਹੀਂ ਕਰਦੇ, ਅਸੀਂ ਸਾਨੂੰ ਬਹਿ ਲੈਣ ਦਿਓ। ਮੇਰੇ ਲੱਤ ਦੀ ਢਿੱਡ 'ਚ ਮਾਰੀ, ਫਿਰ ਇੱਕ ਡੰਡੇ ਦੀ ਸਿਰ 'ਚ ਮਾਰੀ, ਮੇਰੇ ਜੇਠ ਦੇ ਵੀ ਢਿੱਡ ਸਿਰ ਦੇ ਵਿੱਚ ਮਾਰੀ ਆ।
ਉਹ ਬੇਹੋਸ਼ ਹੋਇਆ।
ਸਾਨੂੰ ਬਹੁਤ ਮਾਰਿਆ, ਬੇਹੋਸ਼ ਹੋਇਆ, ਲੁਧਿਆਣੇ ਲੈ ਕੇ ਗਏ, ਪਤਾ ਨਹੀਂ ਕਿੱਥੇ। ਹੁਣ ਸਾਡੀ ਸੁਣਾਈ ਨਹੀਂ ਹੋ ਰਹੀ। ਅਸੀਂ ਗਰੀਬ ਬੰਦੇ ਆ, ਸਾਡੀ ਸੁਣਾਈ ਕਰ ਲਓ, ਰੱਬ ਦਾ ਵਾਸਤਾ ਸੁਣਾਈ ਕਰ। ਹਾਂਜੀ, ਪਤਾ ਨਹੀਂ ਕੀ ਕਰਨ ਆਇਆ ਹੁਣ ਸਾਨੂੰ। ਜੇ ਕੁੜੀ ਨਾਲ ਝੱਤ ਹੁੰਦੀ ਜਾਂ ਕੋਸ਼ੀ ਫੇਰ ਦੀ ਕੁੜੀ ਵਿਆਹੀ ਹੋਈ ਆ।
ਅਸੀਂ ਕਿਹਾ ਸਾਨੂੰ ਕੁੜੀ ਨੂੰ ਮਿਲਾ ਦਿਓ, ਸਾਨੂੰ ਕੁੜੀ ਕਹਿੰਦੀ ਕੁਝ ਵੀ ਨਹੀਂ, ਛੱਡ ਦਿੰਦੇ ਕੁੜੀ ਨੂੰ।
ਕੁੜੀ ਮੁਸਲਮਾਨਾਂ ਦੇ ਪਹਿਲਾਂ ਵਿਆਹੀ ਹੋਈ ਆ, ਇਹ ਦੂਜੀ ਬਰਾਦਰੀ ਨਾਲ ਵਿਆਹ, ਕੁੜੀ ਦੀ ਮਰਜ਼ੀ ਨਾਲ ਵਿਆਹੀ ਹੋਈ ਆ, ਖੁਸ਼ੀ ਨਾਲ ਵਿਆਹੀ ਹੋਈ ਆ।
ਆਪਣੀ ਬਰਾਦਰੀ ਦੀ ਵਧੀਆ ਸੀ,
ਇਹ ਦੂਜਾ ਵਿਆਹ ਕਰ ਭੱਜ ਕੇ ਆ ਗਈ।
ਭੱਜ ਕੇ ਆ ਗਈ।
ਸਾਨੂੰ ਪਤਾ ਨਹੀਂ ਹੈਗਾ ਕਿਹਦੇ ਨਾਲ ਗਈ ਆ, ਕਿਹਦੇ ਨਾਲ ਨਹੀਂ ਗਈ। ਹਾਂਜੀ, ਅਸੀਂ ਨਹੀਂ, ਅਸੀਂ 11 ਦਿਨ ਹੋ ਗਏ ਭੱਜੇ ਹੋਏ ਨੂੰ। ਸਾਨੂੰ ਅਸੀਂ ਥਾਣੇ ਵੀ ਗਏ, ਸਾਰੇ ਦੌੜ ਭੱਜ ਕੀਤੀ, ਕੋਈ ਸੁਣਾਈ ਨਹੀਂ ਸਾਡੀ ਹੋਈ। ਅਸੀਂ ਹੱਥ ਹੀ ਜੋੜਦੇ ਹਾਂ। ਮੁੰਡਾ ਪੰਜਾਬੀ ਆ।
ਪੰਜਾਬੀ ਮੁੰਡਾ ਹੈ।
ਹਾਂਜੀ, ਸਾਨੂੰ ਪਤਾ ਨਹੀਂ ਕੌਣ, ਦੂਜੀ ਬਰਾਦਰੀ, ਸਾਡੀ ਬਰਾਦਰੀ ਹੈ ਨਹੀਂ। ਕੁੜੀ 17 18 ਸਾਲ ਦੀ ਆ। ਉਹ ਆਧਾਰ ਕਾਰਡ ਦੇ ਅਸੀਂ ਹੈਗੇ ਬਾਅਦ ਚ ਬਣਾਏ ਆਧਾਰ ਕਾਰਡ, ਉਹ ਤੇ ਗਲਤ ਫਲਤ ਬਣੇ ਹੋਏ ਆ। ਉਮਰ ਕੁੜੀ 18 ਸਾਲ ਆ।
ਇੱਕ ਮਿੰਟ, ਰੋਹਿਤ ਦਾ ਨਹੀਂ ਹੈਗਾ, ਰੋਹਿਤ ਰੋਲ ਹੈ। ਹਾਂਜੀ, ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਸ਼ਰਾਫਤ ਅਲੀ ਹੈ, ਠੀਕ ਹੈ ਜੀ।
ਅੱਛਾ, ਅੱਜ ਕੀ ਹੋਇਆ ਕੀ ਹੈ ਹੰਗਾਮਾ?
ਕੁੜੀ ਹੈ ਸਾਡੀ ਮੁਸਲਮਾਨਾਂ ਦੀ, ਮਜ਼੍ਹਬੀ ਸਿੱਖ ਮੁੰਡੇ ਲੈ ਗਿਆ ਚੱਕ ਕੇ 11 ਤਰੀਕ ਨੂੰ।
ਅੱਛਾ ਅੱਛਾ,
ਉਹਦਾ ਵਿਆਹ ਹੋਇਆ ਪਿਆ ਨਕੋਦਰ, ਉੱਗੀ ਪਿੰਡ ਹੈ, ਠੀਕ ਹੈ ਜੀ।
ਹਾਂ ਹਾਂ ਹਾਂ,
ਉਹਦਾ ਪਿੰਡ 'ਚ ਵਿਆਹ ਹੋਇਆ, ਪਹਿਲਾਂ ਨਿਕਾਹ ਹੋਇਆ, ਸਾਵਣ ਦਾ ਮਹੀਨਾ ਕੱਟਣ ਆਈ ਸੀ ਕੁੜੀ ਵਾਪਸ ਘਰੇ।
ਅੱਛਾ,
ਅਤੇ ਉਹ ਕੁੜੀ ਹੁਣ 11 ਤਰੀਕ ਨੂੰ ਆਈ ਸੀ ਅਤੇ 11 ਤਰੀਕ ਨੂੰ ਉਹਨੂੰ ਚੱਕ ਕੇ ਲੈ ਗਿਆ ਮੁੰਡਾ, ਕਿਉਂਕਿ ਸਾਨੂੰ ਨਹੀਂ ਪਤਾ ਇਹਦੇ ਬਾਰੇ, ਠੀਕ ਹੈ।
ਠੀਕ ਹੈ। ਅੱਛਾ,
ਫੋਨ ਮੱਖਣ ਮੁੰਡਾ, ਮੱਖਣ ਹੈ, ਹਾਂਜੀ, ਰਹਿ ਸਿੱਖ।
ਮੁੰਡਾ ਕੌਣ ਹੈ? ਮੱਖਣ। ਕਿੱਥੇ ਹੈ ਰਹਿਣ ਵਾਲਾ?
ਇਹ ਉੱਥੇ ਚੌਂਤੇ ਮਿਆਣੀ ਪਿੰਡ ਹੈ, ਹਾਂਜੀ, ਕੂਮ ਕਲਾਂ ਏਰੀਆ, ਕੂਮ ਕਲਾਂ ਏਰੀਆ ਪਿੰਡ ਪੈਂਦਾ ਜੀ, ਠੀਕ ਹੈ ਸਰ।
ਮਿਆਣੀ।
ਅਤੇ ਹੁਣ ਅੱਜ ਇੱਥੇ ਕੋਰਟ 'ਚ ਆਏ, ਸਾਨੂੰ ਪਤਾ ਲੱਗਿਆ ਕਿ ਇੱਥੇ ਫਾਈਲ ਲਾ ਰਹੇ ਕੋਰਟ ਮੈਰਿਜ ਦੀ। ਜਿਹੜਾ ਸਾਡਾ ਰਜਿਸਟਰ ਨਿਕਾਹ ਹੈ, ਉਹ ਇਸ ਟਾਈਮ ਸਾਡੇ ਕੋਲ ਸਬੂਤ ਹੈ, ਕਿਉਂਕਿ ਸਾਡੇ ਮੁਸਲਮਾਨਾਂ ਧਰਮ 'ਚ ਰਜਿਸਟਰ ਹੀ ਹੁੰਦਾ, ਕਿਉਂਕਿ ਕੋਰਟ 'ਚ ਨਹੀਂ ਹੁੰਦਾ, ਠੀਕ ਹੈ।
ਠੀਕ ਹੈ,
ਉਹ ਨਿਕਾਹ ਅਸੀਂ ਆਪਣੇ ਜੱਜ ਵਕੀਲ ਲਾ ਕੇ ਜੱਜ ਮੂਹਰੇ ਉਹ ਕਰਤੀ, ਪ੍ਰੋਟੈਕਸ਼ਨ ਪਾਤੀ ਹੈ।
ਠੀਕ ਹੈ।
ਅੱਜ ਉਹ ਨਜਾਇਜ਼ ਆ ਕੇ ਇੱਥੇ ਪ੍ਰੋਟੈਕਸ਼ਨ ਲੈ ਰਹੇ ਨੇ ਕਿ ਸਾਡਾ ਕੋਰਟ ਮੈਰਿਜ ਕਰਾਓ।
ਕੁੜੀ ਨੂੰ ਕੋਈ ਡਰਾ ਵੀ ਪਾਇਆ ਗਿਆ ਤਾਂ?
ਕੁੜੀ ਨੂੰ ਡਰਾ ਪਾਇਆ ਗਿਆ, ਕੁੜੀ ਨੂੰ। ਇੱਕ ਸਾਡੀ ਕੁੜੀ ਪਹਿਲਾਂ ਸੀਗੀ, ਉਹ ਵੀ ਮਾਰ ਦਿੱਤੀ ਉਹਨਾਂ ਨੇ, ਠੀਕ ਹੈ ਸਰ।
ਅੱਛਾ,
ਹੁਣ ਉਹਦਾ ਚਾਚੇ ਦਾ ਮੁੰਡਾ ਵਾ, ਜਿਵੇਂ ਹੁਣ ਆਹ ਚਾਚੇ ਤਾਏ ਕਹਿ ਕੇ ਹੁਣ ਸਾਡੀ ਇੱਕ ਹੋਰ ਕੁੜੀ ਕੱਢ ਕੇ ਲੈ ਗਏ। ਇੱਕ ਤਾਂ ਪਹਿਲਾਂ ਤਾਂ ਸਾਨੂੰ ਨਹੀਂ ਪਤਾ ਲੱਗਿਆ, ਹੁਣ ਇਹਦਾ ਵੀ ਸਾਨੂੰ ਕੁੜੀ ਦਾ ਪਿਓ ਹੈ, ਪੁਲਿਸ ਵਾਲਿਆਂ ਨੇ ਚੰਗਾ ਮਾਰਿਆ ਮੂਰਿਆ, ਜਿਵੇਂ ਕੁਟਾਪਾ ਹੋਇਆ, ਜਾਂ ਹੁਣ ਪੁਲਿਸ ਦਾ ਕਰਨਾ ਹੀ ਉਹਨਾਂ ਨੇ ਵੀ।
ਅੱਛਾ,
ਅਤੇ ਹੁਣ ਜਿਹੜੇ ਘਰ ਦੇ ਕੁੜੀਆਂ ਦੇ ਕੁੜੀਆਂ ਦੇ, ਸਾਡੀ ਮਾਵਾਂ ਦੇ, ਭੈਣਾਂ ਦੇ ਲੱਤਾਂ ਮਾਰੀਆਂ ਗਈਆਂ ਨਜਾਇਜ਼। ਸਾਡੇ ਨਾਲ ਇੰਨਾ ਧੱਕਾ ਹੋਇਆ, ਸਾਡੇ ਕਿਸੇ ਨੇ ਸੁਣਾਈ ਨਹੀਂ ਕੀ।
ਠੀਕ ਹੈ।
ਅੱਜ ਕੁੜੀ ਹੁਣ ਲੈ ਕੇ ਆਇਆ, ਹੁਣ ਤਾਂ ਉਹਨੂੰ ਦਬਾਅ ਪਾਇਆ ਹੋਇਆ ਕੁੜੀ ਨੇ, ਹੁਣ ਉਧਰ ਪਾਸੇ ਬੋਲਣਾ ਵਾ। ਅਸੀਂ ਕਿਹਾ ਕੁੜੀ ਦਾ ਪਿਓ ਦਿਖਾਇਆ ਜਾਵੇ। ਕੁੜੀ ਹੁਣ ਹਸਪੀਟਲ ਆ, ਉਹਦਾ ਪਿਓ।
ਮੱਖਣ ਨਾਂ ਦਾ ਵਿਅਕਤੀ ਹੈ ਕਿੰਨੇ ਕਦੋਂ ਲੈ ਕੇ ਗਿਆ ਸੀ ਕੁੜੀ?
ਹਾਂਜੀ। ਇਹ 11 ਤਰੀਕ ਨੂੰ।
11 ਦਿਨ।
11 ਤਰੀਕ ਨੂੰ ਨਾ ਸ਼ਾਮ ਨੂੰ 5 ਵਜੇ।
ਠੀਕ ਹੈ, ਤੇ ਅੱਜ ਕਿੰਨੇ ਵਜੇ ਹੰਗਾਮਾ ਹੋਇਆ?
ਹਾਂਜੀ। ਇੱਥੇ ਹੋਇਆ 2 ਵਜੇ।
2 ਵਜੇ।
ਹਾਂਜੀ, ਲੰਚ ਟਾਈਮ ਤੋਂ ਬਾਅਦ ਜੱਜ ਬੈਠੇ ਨੇ। ਸਾਨੂੰ ਪਤਾ ਲੱਗਿਆ ਕਿਉਂਕਿ ਜਿਹੜੀ ਅਸੀਂ ਪ੍ਰੋਟੈਕਸ਼ਨ ਪਾਈ ਸੀਗੀ ਨਿਕਾਹ ਵਾਲੀ, ਠੀਕ ਹੈ ਸਰ, ਉਹ ਸਾਨੂੰ ਉਹਦੇ ਬਾਰੇ ਸਾਨੂੰ ਪਤਾ ਲੱਗ ਗਿਆ ਵੀ ਵਕੀਲ ਨੇ ਕਹਿਤਾ ਤੁਹਾਡੀ ਇੱਥੇ ਕੋਰਟ ਮੈਰਿਜ ਹੋਣੀ ਕੁੜੀ ਦੀ। ਅਸੀਂ ਸਾਰੇ ਇੱਥੇ ਭੱਜੇ ਆ ਗਏ। ਸਾਡਾ ਨਾਲ ਹੀ 11 ਵਜੇ ਦਾ ਟਾਈਮ ਸੀਗਾ ਥਾਣੇ ਕੂਮ ਕਲਾਂ, ਉੱਥੇ ਰੱਖੀ ਸੀ ਸਾਡੀ ਮੀਟਿੰਗ। ਉਹ ਮੀਟਿੰਗ ਕਰਕੇ ਅਸੀਂ ਉੱਧਰ ਬੈਠੇ ਸੀ, ਸਾਨੂੰ ਇੱਧਰ ਪਤਾ ਲੱਗਿਆ, ਅਸੀਂ ਸਾਰੇ ਇੱਧਰ ਆ ਗਏ। 100 150 ਬੰਦਾ ਸੀ ਔਰ 4-5 ਬੰਦੇ ਆਏ ਮੁਲਾਜ਼ਮ, ਪਤਾ ਨਹੀਂ ਕੌਣ, ਸਾਨੂੰ ਕੀ ਪਤਾ ਹੁਣ ਕਿੱਥੇ ਕੌਣ ਆ। ਉਹ ਆਏ, ਉਹਨਾਂ ਨੇ ਚੱਕ ਕੇ ਸਾਰਿਆਂ ਨੇ ਹਵਾਲਾਤ ਚਲਾਤੇ ਵੀ ਇੱਥੋਂ ਬਾਹਰ ਚਲੋ, ਬਾਹਰ ਚਲੋ। ਹੁਣ ਸਾਰੇ ਮਾਂ-ਬਾਪ ਨੂੰ ਕੁਟਾਪਾ ਪੂਰਾ ਕੀਤਾ। ਆਹ ਕੈਮਰੇ ਸਾਰੇ ਚੈੱਕ ਕਰਾਏ ਜਾਣ ਹੁਣ।
ਤੇ ਕੁੜੀ ਮੁੰਡੇ ਕਿੱਥੇ ਨੇ?
ਕੁੜੀ ਦਾ ਮੁੰਡਾ ਉੱਪਰ ਹੈ।
ਅੱਛਾ।
ਅਸੀਂ ਵੀ ਉੱਪਰ ਆ।
ਕਿਹਦੇ ਹੱਥ 'ਚ?
ਉਹ ਉਹਨਾਂ ਦੇ ਹਾਲਾਤ 'ਚ ਕੁੜੀਆਂ ਮੁੰਡੇ ਵਾਲੇ ਪਾਸੇ ਉਹ।
ਕਿਹਦੇ ਮੁੰਡੇ ਵਾਲੇ ਪਾਸੇ?
ਹਾਂ, ਮੁੰਡੇ ਵਾਲੇ ਕੋਲ ਆ।
ਤੇ ਮੁੰਡੇ ਨਾਲ ਕੌਣ ਕੌਣ ਆਇਆ ਹੈ? ਕੋਈ ਆਇਆ?
ਇਹ ਨਾਲ ਉਹਦੇ ਚਾਚੇ ਆ, ਇੱਕ ਜੀਜਾ ਵਾ।
ਅੱਛਾ।
ਉਹਦੀ ਭੈਣ ਆ, ਮੱਖਣ ਦੀ ਭੈਣ ਆ ਇੱਕ।
ਠੀਕ ਹੈ।
ਉਹ ਆਏ ਨੇ।
ਠੀਕ ਹੈ।
ਹਾਂਜੀ।
ਠੀਕ ਹੈ।
ਅੱਜ ਇੱਥੇ ਇੱਕ ਲੜਕੀ ਲੜਕਾ ਜੋ ਕਿ ਪ੍ਰੋਟੈਕਸ਼ਨ ਅਪਲਾਈ ਕਰਨ ਆਏ ਸੀਗੇ ਜੱਜ ਸਾਹਿਬ ਦੇ, ਉਹਨਾਂ ਦੇ ਜੋ ਲੜਕੀ ਦੇ ਪਰਿਵਾਰ ਸੀਗੇ, ਉਹਨਾਂ ਦੇ ਕੁਝ ਆਰੋਪ ਸੀਗੇ, ਉਹ ਇਸ ਦਾ ਵਿਰੋਧ ਕਰ ਰਹੇ ਸੀਗੇ। ਉਹਨਾਂ ਦਾ ਕਹਿਣਾ ਹੈ ਕਿ ਲੜਕੀ ਪਹਿਲਾਂ ਤੋਂ ਸ਼ਾਦੀਸ਼ੁਦਾ ਹੈ, ਪਲੱਸ ਥੋੜਾ ਇੰਟਰ ਰਿਲੀਜਨ ਮੈਰਿਜ ਕਰਕੇ ਥੋੜਾ ਉਹਨਾਂ ਨੂੰ ਇਸ ਗੱਲ ਤੋਂ ਵੀ ਪ੍ਰੋਬਲਮ ਸੀਗੀ। ਐਂਡ ਅਸੀਂ ਉਹਨਾਂ ਨੂੰ ਸਮਝਾਇਆ ਕਿ ਇਦਾਂ ਜੋ ਵੀ ਹੈ ਕਾਨੂੰਨ ਨੂੰ ਆਪਦੇ ਹੱਥ 'ਚ ਨਹੀਂ ਲਿੱਤਾ ਜਾ ਸਕਦਾ and this is not the right way to go about it. Legally ਜੋ ਤੁਸੀਂ ਆਪਣਾ ਪ੍ਰੈਜ਼ੈਂਟ ਕਰਨਾ ਹੈ ਸਾਈਡ ਵੀ ਲੜਕੀ ਦਾ ਵਿਆਹ ਪਹਿਲਾਂ ਹੋਇਆ ਵੈ, ਤਾਂ ਉਹ ਤੁਸੀਂ ਲੀਗਲੀ ਆਪਣਾ ਲਾਇਰ ਕਰਕੇ ਜੱਜ ਸਾਹਿਬ ਦੇ ਪੁੱਟ ਅਪ ਕਰ ਸਕਦੇ ਹੋ। ਤਾਂ ਉਹ ਪੀਸਫੁਲੀ ਸਿਚੁਏਸ਼ਨ ਨੂੰ ਰਿਜ਼ੋਲਵ ਕੀਤਾ ਗਿਆ and everything was settled out.
Sir, ਪਰਿਵਾਰ ਦੇ ਵੱਲੋਂ ਆਰੋਪ ਲਾਏ ਜਾ ਰਹੇ ਕਿ ਲੜਕੀ ਨੂੰ ਭਜਾਇਆ ਕੇ ਲੈ ਕੇ ਗਿਆ।
ਜੋ ਆਰੋਪ ਨੇ ਉਹ ਸਾਰੀ ਚੀਜ਼ ਵੈਰੀਫਾਈ ਹੋ ਜਾਊਗੀ। ਹਲੇ ਸਿਰਫ ਆਰੋਪ, ਇਹ ਜਿਹੜੇ ਵੀ ਆਰੋਪ ਹੈ, ਅਸੀਂ ਇੱਥੋਂ ਫਿਲਹਾਲ ਆਪਣਾ ਪ੍ਰਾਈਮ ਪਰਪਸ ਸੀਗਾ ਵੀ ਆਪਾਂ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਰਾਈਜ਼ ਹੋਣ ਦੀਏ, ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕੀਤਾ ਗਿਆ। ਜੋ ਵੀ ਐਲੀਗੇਸ਼ਨ ਨੇ ਉਹਨਾਂ ਦੀ ਪੜਤਾਲ ਕੀਤੀ ਜਾ ਸਕਦੀ, ਉਹਨਾਂ ਨੂੰ ਵੈਰੀਫਾਈ ਕੀਤਾ ਜਾ ਸਕਦਾ।
ਮੁੰਡੇ ਵਾਲੇ ਤੇ ਕੁੜੀ ਵਾਲੇ ਆਮਣੇ ਸਾਹਮਣੇ ਵੀ ਹੋ ਗਏ ਸੀ, ਅੰਦਰ ਲੜਾਈ ਝਗੜਾ ਵੀ ਹੋਇਆ ਹੈਗਾ ਜੀ?
ਅੰਦਰ ਲੜਾਈ ਝਗੜਾ ਅਸੀਂ ਨਹੀਂ ਹੋਣ ਦਿੱਤਾ। ਮੁਲਾਜ਼ਮ ਅਸੀਂ ਬੀਇੰਗ ਪੁਲਿਸ ਅਸੀਂ ਆਲਵੇਜ਼ ਉਹਨਾਂ ਦੇ ਵਿੱਚ ਸੀਗੇ ਐਂਡ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਸ ਨਹੀਂ ਅਰਾਈਜ਼ ਹੋਣ ਦਿੱਤੀ and the situation was control.
Sir, ਜਦੋਂ ਪਰਿਵਾਰ ਬਾਹਰ ਆਇਆ, ਉਹਨਾਂ ਨੇ ਕਿਹਾ ਕਿ ਪੁਲਿਸ ਨੇ ਡੰਡੇ ਵਗੈਰਾ ਮਾਰੇ।
ਉਹ ਜੋ ਵੀ ਐਲੀਗੇਸ਼ਨਸ ਨੇ ਕੋਰਟ 'ਚ ਬਹੁਤ ਕੈਮਰਾਜ਼ ਨਾਲ ਕਵਰਡ ਹੈ ਜੀ। ਜੋ ਵੀ ਪੁਲਿਸ ਨੇ ਆਪਦੇ ਆਪ ਨੂੰ ਵਿੱਚ ਲਿਆਂਦਾ, ਕੋਈ ਲੜਾਈ ਰੋਕਣ ਲਈ ਜੋ ਵੀ ਕਾਰਵਾਈ ਕੀਤੀ ਗਈ, ਸਾਰੀ ਕੈਮਰਾਜ਼ 'ਚ ਕਵਰਡ ਹੈ। ਅਸੀਂ ਉਹਨਾਂ ਨੂੰ ਕਿਹਾ ਜੋ ਵੀ ਤੁਹਾਨੂੰ ਲੱਗਦਾ ਵੀ ਕਿਸੇ ਪੁਲਿਸ ਮੁਲਾਜ਼ਮ ਨੇ ਗਲਤ ਦਿੱਤਾ, ਤੁਸੀਂ ਬਿਲਕੁਲ ਕੰਪਲੇਂਟ ਦਿਓ, we'll verify all the CCTV footage. ਜੇ ਸਾਨੂੰ ਫਿਰ ਵੀ ਕੋਈ ਲੱਗਦਾ ਤਾਂ we'll take due action. ਹਾਂਜੀ, ਨਹੀਂ ਜੀ, ਕੋਈ ਡਿਟੈਂਸ਼ਨ 'ਚ ਨਹੀਂ ਹੈ।
ਮੁੰਡੇ ਕਿੱਥੇ?
ਕੁੜੀ ਮੁੰਡੇ ਦੀ ਮੈਂ ਲੋਕੇਸ਼ਨ ਡਿਸਕਲੋਜ਼ ਨਹੀਂ ਕਰਾਂਗੇ ਜੀ for obvious reasons. Thank you.